ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਈ ਲੋਕਾਂ ਨੂੰ ਹਮਦਰਦੀ ਦੇ ਨਾਲ ਆਪਦੀ ਗੱਡੀ ਚੜ੍ਹਾ ਲੈਂਦੇ ਆਂਗੇ। ਆਹ ਇੱਕ ਬਜ਼ੁਰਗ ਆ, ਦਿਖਾਈ ਪਿੱਛੇ। ਆਹ ਬਜ਼ੁਰਗ ਆ, ਜਦੋਂ ਆਪਾਂ ਮੰਨ ਲਓ ਬਰਨਾਲੇ ਤੋਂ ਸੰਗਰੂਰ ਨੂੰ ਜਾਂਦੇ ਆ, ਰਾਹ ਦੇ ਵਿੱਚ ਹੱਥ ਦਿੰਦਾ ਇਹ ਬਜ਼ੁਰਗ। ਗੱਡੀ ਦੇ ਵਿੱਚ ਅਸੀਂ ਬਹਾ ਲਿਆ। ਗੱਡੀ 'ਚ ਬਹਾ ਕੇ ਗੱਲ ਕੀ ਕਰਦਾ ਸਾਡੇ ਨਾਲ ਵੀ ਯਾਰ ਕੋਈ ਬੰਦਾ ਮੈਨੂੰ ਖੀਵੇ ਕਲਾਂ ਪਿੰਡ ਤੋਂ ਚੜ੍ਹਾ ਲਿਆ ਆ ਕੱਲ੍ਹ, ਵੀ ਆ ਜਾ ਬਾਬਾ ਆਪਾਂ ਚੱਲ ਕੇ ਆਉਣਾ ਕਿਸੇ ਪਾਸੇ। ਕਹਿੰਦਾ ਮੈਂ ਬਿਨਾਂ ਪੁੱਛੇ ਤੋਂ ਹੀ ਚੜ੍ਹ ਗਿਆ ਉਹਦੀ ਗੱਡੀ 'ਚ। ਪਹਿਲੀ ਗੱਲ ਤਾਂ ਅੱਜ ਹਰ ਇੱਕ ਬੰਦਾ ਕੋਈ ਬਿਨਾਂ ਪੁੱਛੇ ਤੋਂ ਚੜ੍ਹਦਾ ਨਹੀਂ ਹੈ। ਚਲੋ ਚੜ੍ਹਿਆ ਆ ਬੰਦਾ, ਕਹਿੰਦਾ ਉੱਥੇ ਮੈਨੂੰ ਛੱਡਿਆ ਆ, ਰਾਤ ਵੀ ਮੈਂ ਬਾਹਰ ਕੱਟੀ ਤੇ ਮੈਨੂੰ
ਗਾਂਹ ਜਾਣ ਵਾਸਤੇ ਕਿਰਾਇਆ ਵੀ ਹੈ ਨਹੀਂ,
ਗਾਂਹ ਜਾਣ ਵਾਸਤੇ ਮੇਰੇ ਕੋਲੇ ਕਹਿੰਦਾ ਰੋਣ, ਮਤਲਬ ਵੀ ਇੱਕ ਤਰ੍ਹਾਂ ਦਾ ਸਹਿਮਤੀ ਲੈਣੀ ਸ਼ੁਰੂ ਕਰ ਲਈ ਇਹਨੇ ਵੀ ਮੈਂ ਗਾਹਾਂ ਕਿਵੇਂ ਜਾਊਂ, ਮਸਤੂਆਣੇ ਤੱਕ ਤਾਂ ਤੁਸੀਂ ਮੈਨੂੰ ਲੈ ਜਾਓਗੇ, ਵੀ ਯਾਰ ਬੰਦਾ 100-200 ਰੁਪਈਆ ਦੇਵੇ।
ਬਲੈਕਮੇਲ ਕਰ,
ਚਲੋ ਉਹ ਚੀਜ਼ ਹੋ ਜਾਂਦੀ ਹੈ ਹਨਾ, ਬੰਦਾ ਭਾਵੁਕ ਹੋ ਕੇ ਅਗਲਾ ਕਹਿੰਦਾ ਯਾਰ ਗਾਹਾਂ ਕਿਵੇਂ ਜਾਣਗੇ ਬਜ਼ੁਰਗ। ਜਦੋਂ ਮੈਂ ਕਿਹਾ ਵੀ ਬਾਬਾ ਚੱਲ ਤੇਰੇ ਨਾਲ ਚੱਲਦੇ ਆਂ, ਜਿਹੜਾ ਬੰਦਾ ਤੈਨੂੰ ਕੱਲ੍ਹ ਨਾਲ ਲਿਆ ਕੇ ਛੱਡ ਕੇ ਗਿਆ ਅਸੀਂ ਉਹਦੇ ਸੋਧਾ ਲਾਉਂਦੇ ਆ ਚੱਲ ਕੇ, ਵੀ ਯਾਰ ਤੂੰ ਬੰਦਾ ਆਇਆ ਨਾਲ ਲੈ ਕੇ ਆਇਆ ਤੇ ਉਹਨੂੰ ਛੱਡਿਆ ਆ ਤੂੰ। ਤੇ ਇਹ ਬੰਦਾ ਬਾਈ ਨਾਲ ਦੀ ਨਾਲ ਹੀ ਆਪਦੇ ਬਿਆਨਾਂ ਤੋਂ ਮੁੱਕਰ ਗਿਆ, ਕਹਿੰਦਾ ਬਾਈ ਮੈਨੂੰ ਇੱਥੇ ਹੀ ਉਤਾਰ ਦਿਓ,
ਮੈਂ ਨਹੀਂ ਜਾਣਾ ਉੱਥੇ।
ਮੈਂ ਨਹੀਂ ਜਾਣਾ, ਕਹਿੰਦਾ ਖੀਵਾ ਕਲਾਂ। ਆ ਦਿਖਾ ਦੇ ਸ਼ਕਲ ਇਹਦੀ। ਹਾਂ ਦੱਸ ਓਏ,
ਜਾਣਾ ਖੀਵਾ ਕਲਾਂ
ਚੱਲ ਗਏ ਤੇਰੇ ਪਿੰਡ?
ਨਾ ਜੀ, ਮੈਂ ਨਹੀਂ ਜਾਂਦਾ ਹੈਗਾ, ਮੈਂ ਤਾਂ ਇੱਥੇ ਹੀ ਰਹੂੰਗਾ ਪਰਮਾਤਮਾ ਨੇ, ਮੈਂ ਰੋਟੀ ਖਾਊਂਗਾ।
ਹੈਂ? ਨਹੀਂ, ਜਦੋਂ ਤੈਨੂੰ ਉਹ ਤਾਰ ਕੇ ਗਿਆ, ਉਹਦੇ ਨਾਲ ਗੱਲ ਕਰਾਂਗੇ ਵੀ ਤੈਨੂੰ ਕਿਉਂ ਤਾਰਿਆ।
ਕੀ ਗੱਲ ਹੋਈ ਸੀਗੀ, ਤੂੰ ਕਿਵੇਂ ਆਇਆ ਇੱਥੇ?
ਕੀ ਪਤਾ ਜੀ ਉਹ ਮੈਨੂੰ ਕਿਵੇਂ ਲੈ ਕੇ ਆਇਆ ਜੀ, ਮੈਨੂੰ ਇੱਥੇ ਲਾ ਗਿਆ ਜੀ, ਮੈਨੂੰ ਮੈਂ ਆ ਜੂੰਗਾ ਜੀ।
ਤੇ ਤੈਨੂੰ ਤੇਰੇ ਪਿੰਡ ਸੱਦਿਆ ਉਹਨੇ, ਤੇਰੇ ਪਿੰਡ ਸੱਦਿਆ ਉਹਨੇ ਤੈਨੂੰ।
ਨਾ ਜੀ, ਕੋਈ ਮੈਂ ਵਗ ਜੂੰਗਾ ਇੱਥੋਂ ਆਪੇ ਮਸਤੂਆਣਾ ਸਾਹਿਬ ਤੋਂ ਹੌਲੀ ਹੌਲੀ ਕੱਲ੍ਹ ਨੂੰ ਵਗ ਜੂੰਗਾ, ਅੱਜ ਵਗ
ਤਾਂ ਬਾਈ ਇਹ ਨਵਾਂ ਸਕੈਮ ਚੱਲਿਆ ਸੜਕਾਂ ਤੇ, ਇੱਕ ਨਵਾਂ ਸਕੈਮ ਹੈ, ਠੀਕ ਹੈ।
ਸਰਦਾਰ ਬੰਦਾ ਦੇਖਣ,
ਸਰਦਾਰ ਬੰਦਾ ਯਾਰ ਦੇਖ ਲਓ ਕੀ ਯਾਰ ਇਹਨਾਂ ਦਾ ਆਪਾਂ ਕਰ ਲਾਂਗੇ, ਬੰਦਾ ਹਮਦਰਦੀ ਦੀ ਖਾਤਰ ਬਹਾ ਲੈਂਦੇ ਹਾਂ।
ਕਰਤੂਤ ਦੇਖ ਲਓ
ਅਸੀਂ ਗੱਡੀ 'ਚ ਬਹਾ ਲਿਆ ਵੀ ਹਾਂ ਬਾਬਾ ਚੱਲ, ਵੀ ਜਦੋਂ ਇਹਨੇ ਹੱਥ ਦਿੱਤਾ ਵੀ ਆਇਆ ਤੈਨੂੰ ਲੈ ਚੱਲਦੇ ਜਿੱਥੇ ਜਾਣਾ। ਜਦੋਂ ਪੁੱਛਿਆ ਵੀ ਕਿੱਥੇ ਜਾਣਾ, ਕਹਿੰਦਾ ਮਸਤੂਆਣਾ ਸਾਹਿਬ ਉਤਾਰ ਦਿਓ। ਚਲੋ ਅਸੀਂ ਕਿਹਾ ਵੀ ਭਾਈ ਮਸਤੂਆਣਾ ਕਿਤੇ ਨਹਾਉਣ ਧੋਣ ਜਾਂਦਾ ਹੋਊਗਾ ਉਹਦਾ, ਹਨਾ, ਸ਼ਰਧਾ ਬੰਦੇ ਦੀ ਵੀ ਚੱਲ ਜਾਂਦਾ ਹੋਊਗਾ। ਵਿੱਚ ਬਹਿ ਕੇ ਲੱਗ ਗਿਆ ਦੱਸਣਾ ਉਹਦੀ ਹਿਸਟਰੀ ਵੀ ਯਾਰ ਮੈਂ ਕੱਲ੍ਹ ਚੜ੍ਹਿਆ ਆ, ਉਹ ਮੈਨੂੰ ਨਾਲ ਲਿਆਇਆ, ਉਹ ਮੈਨੂੰ ਛੱਡ ਕੇ ਜਾ ਵੜਿਆ, ਮੈਂ ਤਾਂ ਰਾਤ ਵੀ ਬਾਹਰ ਕੱਢੀ, ਮੈਂ ਤਾਂ ਕੱਲ੍ਹ ਦਾ ਭੁੱਖਾ ਐ, ਮੈਨੂੰ ਯਾਰ ਮੇਰੀ ਰੋਟੀ ਨਹੀਂ ਖਾਧੀ ਮੈਂ ਹਜੇ, ਹੁਣ ਮੈਂ ਮਸਤੂਆਣਾ ਸਾਹਿਬ ਜਾ ਕੇ ਖਾਊਂਗਾ ਤੇ ਫਿਰ ਮੈਂ ਗਾਹਾਂ ਕਿਵੇਂ ਜਾਊਂ।
ਗੱਲਾਂ। ਹੁਣ ਮੈਂ ਧੱਕੇ ਰੋਟੀ ਟੁੱਕ ਖਾ ਗਾਂਹ ਮਾਰ
ਮੈਂ ਬਾਬਾ ਕੋਈ ਨਹੀਂ, ਤੈਨੂੰ ਪ੍ਰਸ਼ਾਦਾ ਪਾਣੀ ਵੀ ਛਕਾਉਂਦੇ ਆ ਤੇ ਉਹ ਉਸ ਬੰਦੇ ਦੇ ਘਰੇ ਵੀ ਲੈ ਕੇ ਚੱਲਦੇ ਆ, ਵੀ ਜਾ ਕੇ ਅਸੀਂ ਉਹਨੂੰ ਫੜਦੇ ਆ ਗਲਮੇ ਤੋਂ, ਹਨਾ, ਵੀ ਯਾਰ ਤੂੰ ਸਿਆਣਾ ਬਿਆਣਾ ਬੰਦਾ ਇਹ, ਉਹਨੂੰ ਛੱਡਿਆ ਆ ਉੱਥੇ, ਕਿੱਡੀ ਮਾੜੀ ਗੱਲ ਆ। ਤੇ ਆਹ ਮੁੜ ਕੇ ਬਾਅਦ ਚ ਕੀ ਨਿਬੜਦਾ, ਕਹਿੰਦਾ ਨਾ ਮੈਨੂੰ ਇੱਥੇ ਉਤਾਰ ਦਿਓ, ਮੈਂ ਨਹੀਂ ਜਾਣਾ ਕਿਸੇ ਪਾਸੇ। ਨੂੰ ਪਤਾ ਲੱਗ ਗਿਆ ਵੀ ਟੇਢੇ ਆ ਬੰਦੇ, ਕਿਉਂਕਿ ਆਪਾਂ ਸਟੈਂਡ ਤਾਂ ਲੈ ਕੇ ਯਾਰ ਵੀ ਬੰਦਾ ਸਿਆਣੇ ਬਿਆਣੇ ਬੰਦੇ ਨਾਲ ਨਜਾਇਜ਼ ਕਰ ਗਿਆ ਤੇ ਵਿੱਚੋਂ ਨਿਕਲਿਆ ਕੀ ਵੀ ਇਹ ਸਕੈਮ ਹੈ। ਤਾਂ ਮੇਰੇ ਬਾਈ ਸਾਵਧਾਨ ਰਹੋ, ਇਹੋ ਜਿਹੇ ਬਜ਼ੁਰਗਾਂ ਤੋਂ, ਠੀਕ ਆ ਨਾ, ਬਜ਼ੁਰਗਾਂ ਦੇ ਇਹੋ ਜਿਹੀਆਂ ਚਗਲਾਂ ਤੋਂ ਹਨਾ ਮੈਂ ਤਾਂ ਵੀ ਸਾਵਧਾਨ ਰਹੋ ਯਾਰ।
ਅੱਗੇ ਕਹਿੰਦੇ ਸੀ ਸਰਦਾਰ ਬੰਦਾ ਨਹੀਂ ਭੀਖ ਮੰਗਦਾ,
ਅੱਗੇ ਆਪਾਂ ਕਹਿ ਦਿੰਦੇ ਵੀ ਸਰਦਾਰ ਬੰਦਾ ਵੀ ਮੰਗਦਾ ਨਹੀਂ, ਮੰਗਣ ਦਾ ਤਰੀਕਾ ਵੀ ਵੱਖਰਾ ਹੀ ਹੈ। ਅਸੀਂ ਭਾਵੁਕ ਹੋ ਗਏ ਬਈ ਵਾਕਈ ਵੀ ਯਾਰ ਅਸੀਂ ਚੱਲ ਕੇ ਉਹ ਬੰਦੇ ਦੇ ਸੋਧਾ ਲਾਉਂਦੇ ਆ ਵੀ ਯਾਰ ਤੂੰ ਆਹ ਹੀ ਕਰਿਆ ਵੀ ਇੱਕ ਸਿਆਣੇ ਬਣੇ ਬੰਦੇ ਨੂੰ ਐ, ਤੇ ਜਦੋਂ ਵਿੱਚੋਂ ਨਿਕਲਿਆ ਤਾਂ ਲੀਰਾਂ ਦੀ ਖੁੱਦੋ।
ਕੋਈ ਪਿੰਡ ਵੀ ਪਤਾ ਲੱਗ ਜੂ ਵੀ ਕਰਤੂਤ ਕੀ ਕਰਦੇ।
ਤੇ ਬਾਈ ਬਾਕੀ ਜੇ ਕੋਈ ਖੀਮਾ ਕਲਾਂ ਦਾ ਹੈਗਾ ਤਾਂ ਉਹਦਾ ਚਿਹਰਾ ਦਿਖਾ ਦੇ ਬਾਈ ਇੱਕ ਵਾਰ ਹੋਰ, ਤਾਂ ਜਰੂਰ ਦੱਸਿਓ ਯਾਰ ਵੀ ਇਹ ਕੀ ਇਹਦਾ ਹਿਸਾਬ ਕਿਤਾਬ ਆ ਬੰਦੇ ਦਾ ਨੇੜੇ ਤੇੜੇ ਇੱਥੇ ਜਿਹੜੇ ਪਿੰਡ ਦਾ ਇਹ। ਬਾਕੀ ਇਹਦਾ ਅਸੀਂ ਆਧਾਰ ਕਾਰਡ ਚੈੱਕ ਕਰਦੇ ਆ ਵੀ ਕਿਹੜੇ ਪਿੰਡ ਦਾ, ਉੱਥੇ ਸਰਪੰਚ ਨਾਲ ਗੱਲ ਕਰਕੇ ਇਹਨੂੰ ਫੇਰ ਤਾਰੂ ਮੈਂ ਵੀ ਇਹ ਬੰਦਾ ਕਿੱਦਾਂ ਦਾ, ਕੀ ਹਿਸਾਬ ਕਿਤਾਬ ਆ। ਹੋ ਸਕਦਾ ਅਸੀਂ ਗਲਤ ਹੋਈਏ। ਤੇਰਾ ਆਧਾਰ ਕਾਰਡ ਕੱਢ।
ਮੇਰੇ ਕੋਲ ਤਾਂ ਕੁਛ ਹੈ ਨਹੀਂ ਯਾਰ।
ਕਹਿੰਦਾ ਨਾ ਮੇਰੇ ਕੋਲੇ ਆਧਾਰ ਕਾਰਡ ਆ, ਨਾ ਮੇਰੇ ਕੋਲ ਕਿਸੇ ਦਾ ਫੋਨ ਨੰਬਰ ਆ, ਨਾ ਕੁਛ ਹੋਰ ਆ। ਇਸ ਕਰਕੇ ਬਾਈ ਅਸੀਂ ਇਹਨੂੰ ਮਸਤੂਆਣਾ ਸਾਹਿਬ ਉਤਾਰ ਕੇ ਕੋਸ਼ਿਸ਼ ਕਰਦੇ ਆ ਉੱਥੇ ਇੱਕ ਦੋ ਮੁਲਾਜ਼ਮ ਬੁਲਾ ਕੇ ਇਹਨੂੰ ਮੁਲਾਜ਼ਮਾਂ ਨੂੰ ਦਈਏ, ਕਿਉਂਕਿ ਪਤਾ ਨਹੀਂ ਬਾਈ ਕਦੋਂ ਕਦੋਂ ਇਹ ਸਕੈਮ ਕਰਦਾ ਆਉਂਦਾ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।